ਬੋਲਦਾ ਸੀ The Aone Media channel ਤੋਂ।
ਅੱਛਾ ਜੀ, ਹਾਂਜੀ, ਦੱਸੋ ਕੀ ਗੱਲ ਹੈ?
ਆ ਸਰ, ਤੁਹਾਡੇ ਰਜਿਸਟਰੀ ਕਲਰਕ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਦੀ ਵੀਡੀਓ ਵੀ ਹੈ ਵੀ ਛੇ ਬੰਦੇ ਸਾਡੇ ਕੋਲ ਪ੍ਰਾਈਵੇਟ ਹੈਗੇ ਆ।
ਬਾਈ ਜੀ, ਤੁਸੀਂ ਚਾਹੁੰਦੇ ਕਿਉਂ ਆ, ਦੱਸੋ?
ਅਸੀਂ ਇਹ ਚਾਹੁੰਦੇ ਆ ਵੀ ਉਹਨਾਂ ਨੂੰ
ਮੈਨੂੰ ਮੈਨੂੰ ਫੋਨ ਕਿਉਂ ਕਰ ਰਹੇ ਹੋ ਤੁਸੀਂ?
ਤੁਹਾਨੂੰ ਤਾਂ ਕੀਤਾ ਵੀ ਉਹਨਾਂ ਨੂੰ ਸੈਲਰੀ ਤੁਸੀਂ ਦਿੰਦੇ ਹੋ ਜੀ।
ਕਾਹਦੀ ਸੈਲਰੀ ਦਿੰਦੇ ਆ ਜੀ ਅਸੀਂ?
ਜਿਹੜੇ ਬੰਦੇ ਜੌਬ ਕਰ ਰਹੇ ਤੁਹਾਡੇ ਕੋਲ ਬਿਠਾਏ।
ਸਾਡੇ ਕੋਲੇ ਬਾਈ ਜੀ ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ। ਜਿਹੜੇ ਬੰਦੇ ਕੋਈ ਤੁਸੀਂ ਆ ਜਾਓ ਸਾਡੇ ਕੋਲੇ ਸੇਵਾ ਕਰਨ, ਅਸੀਂ ਤੁਹਾਥੋਂ ਲੈ ਲਵਾਂਗੇ।
ਸੇ ਉਹ
ਸਾਈਨ ਜੇ ਸਾਈਨ ਕਰਾਉਣ ਨੂੰ ਹੁਣ ਇਸ ਟਾਈਮ ਅਸੀਂ ਨਾਲ ਦੀ ਨਾਲ ਬੰਦਿਆਂ ਦੇ ਸਾਈਨ ਕਰਾਉਣੇ ਆ, ਉਹ ਬੰਦਿਆਂ ਦੇ ਵਿੱਚੋਂ ਹੀ ਅਸੀਂ ਕਿਸੇ ਨੂੰ ਕਹਿ ਦਿੰਦੇ ਆ, ਬਾਈ ਜੀ ਐਂ ਕਰੋ, ਦੋ ਬੰਦੇ ਖੜ ਜਾਓ, ਸਾਈਨ ਕਰ ਦਿਓ।
ਹੂੰ ਨਹੀਂ ਨਹੀਂ ਨਹੀਂ, ਐਡੀ ਅਹਿਮ ਜ਼ਿੰਮੇਵਾਰੀ, ਟਾਈਪਰਾਈਟਰ ਤੁਹਾਡੇ ਅੱਗੇ ਬੈਠੇ ਨੇ, ਉਹ ਵੀ ਪ੍ਰਾਈਵੇਟ ਹੈ, ਉਧਰ ਜਿਹੜਾ ਰਜਿਸਟਰੀਆਂ ਦੇ ਰਿਹਾ ਨਕਲਾਂ ਉਹ ਵੀ ਪ੍ਰਾਈਵੇਟ ਹੈ, ਐਡੀ ਵੱਡੀ ਜ਼ਿੰਮੇਵਾਰੀ ਤੁਸੀਂ ਸੇਵਾ ਤੇ ਦੇ ਦੋਗੇ?
ਉਹ ਤੁਹਾਡੀ ਮਾਨ ਨਿਊਜ਼ ਦਾ ਹੈਗਾ, ਉਹ ਲਾਓ, ਠੀਕ ਹੈ? ਮੈਨੂੰ ਗੱਲ ਕਰਨ ਦੀ ਲੋੜ ਨਹੀਂ ਹੈਗੀ ਇਸ ਸੰਬੰਧੀ ਫਿਰ, ਠੀਕ ਹੈ? ਮੈਨੂੰ ਗੱਲ ਕਰਨ ਦੀ ਲੋੜ ਨਹੀਂ ਹੈਗੀ ਇਸ ਸੰਬੰਧੀ ਫਿਰ।
ਸਤਿ ਸ਼੍ਰੀ ਅਕਾਲ ਭਾਜੀ।
ਜਤਿੰਦਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਸ਼ੁਕਰ ਹੈ ਮਾਲਕ ਦਾ ਜੀ। ਦਿਓ ਦੇ ਦਿਓ ਜਾਣਕਾਰੀ ਸਾਨੂੰ ਕੋਈ।
ਭਾਜੀ ਮੈਂ ਕਿਹਾ ਮੈਂ ਨਾ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ, ਪੂਰੀ ਜਾਣਕਾਰੀ ਦੇਵਾਂਗੇ ਭਾਜੀ। ਮੈਂ ਤੁਹਾਨੂੰ ਇੱਕ ਚੀਜ਼ ਉਹੀ ਦੱਸ ਦਿੰਦਾ, ਪਤਾ ਕੀ ਚੱਕਰ ਹੈ, ਸਾਹਿਬ ਨਾਲ ਗੱਲ ਹੋਈ ਸੀ, ਸਾਹਿਬ ਕਹਿੰਦੇ ਵੀ ਮੁੰਡਾ ਰੱਖਿਆ ਤੂੰ ਰੱਖਿਆ, ਕਹਿੰਦੇ ਮੈਂ ਕੋਈ ਨਹੀਂ ਰੱਖਿਆ ਨਾ, ਕਹਿੰਦੇ ਮੈਨੂੰ ਤਾਂ ਚਾਹੇ ਤੁਸੀਂ ਕੰਮ ਕਰ ਦਿਓ।
ਹਾਂ, ਤੁਸੀਂ ਮੇਰੀ ਗੱਲ ਤਾਂ ਸੁਣੋ ਜਤਿੰਦਰ ਜੀ, ਤੁਸੀਂ ਕਹੇ ਵੀ ਮੈਂ ਆਪਣੇ ਲਈ ਨਹੀਂ ਰੱਖਿਆ, ਛੇ ਬੰਦੇ ਰੱਖੇ ਆ, ਛੇ ਚੋਂ ਚਾਰ ਦੇ ਤਾਂ ਸਾਡੇ ਕੋਲ ਵੀਡੀਓ ਨੇ
ਤੁਹਾਨੂੰ ਮੈਂ ਪਹਿਲੇ ਦਿਨ ਦੱਸ ਦਿੱਤਾ ਸੀਗਾ ਵੀ ਭਾਈ ਹੈਗੇ ਸਾਡੇ ਕੋਲੇ ਪੰਜ ਛੇ ਬੰਦੇ ਹਨਾ।
ਜੀ।
ਤੁਹਾਨੂੰ ਮੈਂ ਪਹਿਲੇ ਦਿਨ ਦੱਸ ਦਿੱਤਾ ਸੀਗਾ ਵੀ ਭਾਈ ਹੈਗੇ ਸਾਡੇ ਕੋਲੇ ਪੰਜ ਛੇ ਬੰਦੇ ਹਨਾ।
ਜੀ ਫਿਰ ਹੁਣ ਦੇਖੋ ਇਹਦੇ ਵਿੱਚ ਸਾਹਿਬ ਸਾਹਿਬ ਜ਼ਿੰਮੇਵਾਰ ਨਹੀਂ ਬਣਦੇ ਜੇ ਆਪਾਂ ਸਾਹਿਬ ਦਾ ਪੱਖ ਲੈਂਦੇ ਆ ਵੀ ਸਰ ਦੱਸੋ।
ਹਨਾ ਤੇ ਹਾਂ ਹੁਣ ਚਲੋ ਭਾਜੀ ਪਤਾ ਕੀ ਹੈ, ਨਹੀਂ ਸਾਫ ਤਾਂ ਲੈਂਦੇ ਆ ਭਾਈ, ਪਤਾ ਕੀ ਹੈ, ਸਾਫ ਦੇ ਨਾਲ ਖਰਚੇ ਤੋਂ ਬੜਾ ਹੋਰ ਲੈਵਲਾਂ ਦੇ ਬਥੇਰੇ ਹੁੰਦੇ ਆ।
ਚਲੋ ਖਰਚੇ ਤਾਂ ਹੈਗੇ ਆਪਾਂ ਮੰਨਦੇ ਆ, ਅਫਸਰਾਂ ਨਾਲ ਮਿਲਣਾ ਗਿਲਣਾ ਯਾਰ ਉਹ ਸਭ ਠੀਕ।
ਸਾਫ ਦੇ ਹਾਂ ਹਾਂ ਚਲੋ ਕੋਈ ਇਸ਼ੂ ਨਹੀਂ ਭਾਜੀ, ਕੋਈ ਗੱਲ ਨਹੀਂ, ਸਾਫ ਤਾਂ ਲੈਂਦੇ ਆ ਭਾਈ, ਪਤਾ ਕੀ ਹੈ, ਸਾਫ ਦੇ ਨਾਲ ਖਰਚੇ ਤੋਂ ਬੜਾ ਹੋਰ ਲੈਵਲਾਂ ਦੇ ਬਥੇਰੇ ਹੁੰਦੇ ਆ।
ਚਲੋ ਖਰਚੇ ਤਾਂ ਹੈਗੇ ਆਪਾਂ ਮੰਨਦੇ ਆ, ਅਫਸਰਾਂ ਨਾਲ ਮਿਲਣਾ ਗਿਲਣਾ ਯਾਰ ਉਹ ਸਭ ਠੀਕ।
ਸਾਫ ਦੇ ਹਾਂ ਹਾਂ ਚਲੋ ਕੋਈ ਇਸ਼ੂ ਨਹੀਂ ਭਾਜੀ, ਕੋਈ ਗੱਲ ਨਹੀਂ।